Dainik Savera ਟੀਵੀ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਸੰਗਰੂਰ ਵਿੱਚ ਬੀਤੀ ਰਾਤ ਇੱਕ ਘਰ ਵਿੱਚ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ। ਚੋਰ ਘਰ ਵਿੱਚੋਂ ਸੋਨੇ ਚਾਂਦੀ ਦੇ ਗਹਿਣੇ ਅਤੇ ਨਕਦੀ ਲੈ ਕੇ ਫਰਾਰ ਹੋ ਗਏ। ਪਰਿਵਾਰ ਘਰ ਦੇ ਵਿੱਚ ਹੀ ਸੁੱਤਾ ਪਿਆ ਸੀ। ਪਰਿਵਾਰ ਦੀ ਮੌਜੂਦਗੀ ਵਿੱਚ ਹੀ ਚੋਰ ਘਰ ਦੇ ਵਿੱਚ ਹੱਥ ਸਾਫ਼ ਕਰਕੇ ਫਰਾਰ ਹੋ ਗਏ। ਚੋਰ ਗੁਆਂਢ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋ ਗਏ। ਸ਼ਾਤਰ ਚੋਰਾਂ ਵੱਲੋਂ ਪਰਿਵਾਰ ਨੂੰ ਭਿਣਕ ਤੱਕ ਨਹੀਂ ਲੱਗਣ ਦਿੱਤੀ ਗਈ। ਮਾਮਲਾ ਸੰਗਰੂਰ ਦੀ ਇੰਦਰਾ ਕਲੋਨੀ ਦਾ ਹੈ, ਜਿੱਥੇ ਪੂਰਾ ਪਰਿਵਾਰ ਘਰ ਵਿੱਚ ਸੁੱਤਾ ਪਿਆ ਸੀ ਅਤੇ ਚੋਰ ਘਰ ਵਿੱਚੋਂ ਡੇਢ ਕਿਲੋ ਚਾਂਦੀ, ਸੋਨੇ ਦੇ ਗਹਿਣੇ ਅਤੇ ਪੰਦਰਾਂ ਹਜ਼ਾਰ ਦੀ ਨਕਦੀ ਲੈ ਕੇ ਫਰਾਰ ਹੋ ਗਏ। ਦੱਸ ਦੇਈਏ ਕਿ ਪਰਿਵਾਰ ਦੀ ਮੌਜੂਦਗੀ ਵਿੱਚ ਹੀ ਘਰ ਵਿੱਚ ਚੋਰਾਂ ਨੇ ਦਾਖਲ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਦੋ ਚੋਰ ਸੀਸੀਟੀਵੀ ਕੈਮਰੇ ਵਿੱਚ ਗਲੀ 'ਚ ਘੁੰਮਦੇ ਦਿਖਾਈ ਦੇ ਰਹੇ ਨੇ। ਪੀੜਤ ਪਰਿਵਾਰ ਨੇ ਪੁਲਿਸ ਦੇ ਕੋਲੋਂ ਚੋਰਾਂ ਨੂੰ ਕਾਬੂ ਕਰਨ ਦੀ ਗੁਹਾਰ ਲਗਾਈ ਹੈ। ਉੱਥੇ ਹੀ ਐਸਐਚਓ ਮਨਪ੍ਰੀਤ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਸ਼ਿਕਾਇਤ ਦਰਜ ਕਰ ਲਈ ਹੈ ਤੇ ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਜਲਦੀ ਹੀ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਕੀ ਨਾਮ ਹੈ ਜੀ?
ਮੇਰਾ ਨਾਮ ਵਨੀਤ ਪੁਰੋਹਿਤ ਹੈ।
ਕਿੱਥੇ ਰਹਿੰਦੇ ਹੋ ਤੁਸੀਂ?
ਮੈਂ ਇੰਦਰਾ ਕਲੋਨੀ ਗਲੀ ਨੰਬਰ ਦੋ 'ਚ।
ਕੀ ਹੋਇਆ ਮਸਲਾ ਜੀ?
ਆਪਣੇ ਘਰੇ ਜੀ ਚੋਰੀ ਹੋਈ ਹੈ ਛੇ ਤਰੀਕ ਦੀ ਰਾਤ ਨੂੰ, ਸੱਤ ਤਰੀਕ ਦੀ ਸਵੇਰ ਨੂੰ, ਗਿਆਰਾਂ ਤੋਂ ਲੈ ਕੇ ਤਿੰਨ ਵਜੇ ਦੇ ਵਿੱਚ ਵਿੱਚ।
ਹੂੰ
ਅਤੇ ਹੁਣ ਸਾਨੂੰ ਐਂ ਤਾਂ ਪਤਾ ਨਹੀਂ ਹੈਗਾ ਵੀ ਕਿਹੜੀ ਸਾਈਡ ਤੋਂ ਆਏ ਨੇ, ਕਿਹੜੀ ਸਾਈਡ ਤੋਂ ਨਹੀਂ ਆਏ। ਬਟ ਫਰੰਟ ਵਾਲੀ ਵੀਡੀਓ ਆਪਾਂ ਨੇ ਚੈੱਕ ਕਰ ਲਈ ਆ, ਬਟ ਬੈਕ ਵਾਲੀ ਵੀਡੀਓ ਦੇ ਵਿੱਚ ਇੱਕ ਵੀਡੀਓ ਦੇ ਵਿੱਚ ਆਪਣੇ ਗੁਆਂਢੀਆਂ ਦੀ ਵੀਡੀਓ ਹੈ, ਉਹਦੇ ਵਿੱਚ ਉਹ ਕੈਪਚਰ ਹੋ ਗਏ, ਇੱਕ ਬੰਦਾ ਕੈਪਚਰ ਹੋਇਆ ਅਤੇ ਜਿਹੜਾ ਮੇਨ ਰੋਡ ਹੈ ਉਹਦੇ 'ਚ ਦੋ ਬੰਦੇ ਕੈਪਚਰ ਹੋਏ ਨੇ।
ਹੂੰ ਹੂੰ ਹੂੰ।
ਅਤੇ ਫਿਲਹਾਲ ਤਾਂ ਹਜੇ ਪ੍ਰੋਪਰ ਉਹ ਹੋਇਆ ਨਹੀਂ ਹੈਗਾ।
ਕਿੰਨੇ ਕੁ ਦੀ ਚੋਰੀ ਹੋਈ ਹੈ?
ਆਪਣੀ ਡੇਢ ਕੁ ਕਿੱਲੋ ਚਾਂਦੀ ਅਤੇ ਦੋ ਰਿੰਗ ਸੋਨੇ ਦੀਆਂ ਅਤੇ ਇੱਕ ਕੰਨਾਂ ਦੀ ਵਾਲੀਆਂ।
ਕੈਸ਼ ਵਗੈਰਾ?
ਕੈਸ਼ ਪੰਦਰਾਂ ਹਜ਼ਾਰ ਰੁਪਏ ਕੈਸ਼ ਸੀ ਆਪਣਾ ਜੀ।
ਅੱਛਾ।
ਹਾਂਜੀ, ਇਹਦੀ ਦਰਖਾਸਤ ਦਿੱਤੀ ਹੋਈ ਹੈ ਥਾਣੇ 'ਚ ਅਤੇ ਉਹਨਾਂ ਵੱਲੋਂ ਵੀ ਜਾਂਚ ਹੋ ਰਹੀ ਹੈ ਅਤੇ ਅਸੀਂ C C T V footage check ਕਰ ਰਹੇ ਹਾਂ, ਹੋਰ ਜੇ ਕੁਛ ਪਤਾ ਲੱਗਦਾ ਤਾਂ ਦੇਖਦੇ ਹਾਂ।
ਹੂੰ। ਪੁਲਿਸ ਦੀ ਕਿਸ ਤਰ੍ਹਾਂ ਦੀ ਕਾਰਵਾਈ ਹੈ?
ਪੁਲਿਸ ਦੀ ਕਾਰਵਾਈ ਚਲੋ ਜਿੰਨਾ ਕੁ ਹੋ ਰਿਹਾ ਸਹਿਯੋਗ ਦੇ ਰਹੇ ਨੇ ਸਾਡੇ ਨਾਲ, ਅਤੇ ਹਜੇ ਤਾਂ ਫਿਲਹਾਲ ਕੁਛ ਪ੍ਰੋਪਰ ਸਮਝ ਨਹੀਂ ਆ ਰਹੀ ਵੀ ਕਿੱਥੋਂ ਆਏ ਨੇ, ਕਿੱਥੋਂ ਨਹੀਂ ਆਏ। ਹਜੇ ਤਾਂ ਫਿਲਹਾਲ ਚੈਕਿੰਗ ਚੱਲ ਰਹੀ ਹੈ। ਹਾਂਜੀ।
ਜੀ, ਮੇਰਾ ਨਾਮ ਅਮਨਦੀਪ ਕੌਰ ਹੈ।
ਹਾਂਜੀ, ਕੀ ਮਾ ਹੋਇਆ ਸੀ ਜੀ ਸਾਰੀ ਤੁਹਾਡੀ?
ਮੈਂ ਸਾਡੇ ਘਰ ਛੇ ਵਜੇ ਦੀ ਰਾਤ ਨੂੰ, ਛੇ ਤਰੀਕ ਨੂੰ ਗਿਆਰਾਂ ਵਜੇ ਰਾਤ ਨੂੰ ਅਤੇ ਤਿੰਨ ਵਜੇ ਤੱਕ ਉਸਦੇ ਵਿੱਚ ਵਿੱਚ ਚੋਰੀ ਹੋਈ ਹੈ।
ਹੂੰ ਹੂੰ
ਅਤੇ ਚੋਰੀ ਵੀ ਇੱਦਾਂ ਹੈ ਕਿ ਫਰੰਟ ਡੋਰ ਤੋਂ ਨਹੀਂ ਆਇਆ ਕੋਈ ਵੀ, ਜਿਹੜਾ ਵੀ ਆਇਆ ਉਹ ਬੈਕ ਸਾਈਡ ਤੋਂ ਹੀ ਆਇਆ, ਬੈਕ ਸਾਈਡ ਤੋਂ ਹੀ ਆ ਕੇ ਬੈਕ ਸਾਈਡ ਤੋਂ ਹੀ ਵਾਪਿਸ ਗਿਆ।
ਹੂੰ
ਅਤੇ ਚੋਰੀ ਵੀ ਉਹ ਲੈ ਕੇ ਗਿਆ, ਅਲਮਾਰੀ ਸਾਰੀ ਖੋਲ੍ਹ ਕੇ ਗਿਆ।
ਹੂੰ
ਅਤੇ ਹੋਰ ਉਹਦੇ ਵਿੱਚੋਂ ਦੋ ਕਿੱਲੋ ਸਾਡੇ, ਡੇਢ ਦੋ ਕਿੱਲੋ ਸਾਡੀ ਚਾਂਦੀ ਸੀਗੀ, ਜੋ ਪੁਰਾਣੇ ਜੇਵਰ ਸੀਗੇ ਦਾਦੀ ਦੇ, ਅਤੇ ਡੈਡੀ ਦੀਆਂ ਦੋ ਸੋਨੇ ਦੀਆਂ ਰਿੰਗਾਂ ਸੀਗੀਆਂ ਅਤੇ ਇੱਕ ਸੀਗੇ ਉਹਨਾਂ ਦੇ ਏਅਰਿੰਗਸ ਮੰਮੀ ਦੇ।
ਉਹ ਲੈ ਕੇ ਗਿਆ ਅਤੇ ਕੈਸ਼ ਸੀਗਾ ਸਾਡਾ ਚੌਦਾਂ ਪੰਦਰਾਂ ਕੁ ਹਜ਼ਾਰ ਰੁਪਇਆ ਜੋ ਲੈ ਕੇ ਗਿਆ।
ਹੂੰ।
ਹਾਂਜੀ।
ਨਹੀਂ, ਜਦੋਂ ਚੋਰੀ ਹੋਈ ਸੀ ਘਰੇ ਕੋਈ ਨਹੀਂ ਸੀਗਾ ਜੀ?
ਘਰੇ ਸੀਗੇ, ਘਰੇ ਐਕਚੁਅਲੀ ਸਾਥ ਵਾਲੇ ਕਮਰੇ ਦੇ ਵਿੱਚ ਜੇਠ ਜੀ ਅਤੇ ਜੇਠਾਣੀ ਅਤੇ ਸੱਸ ਉਹਨਾਂ ਦੇ ਕੋਲ ਸੁੱਤੇ ਪਏ ਸੀਗੇ ਅਤੇ ਅਸੀਂ ਵੀ ਆਪਦੇ ਕਮਰੇ 'ਚ ਸੀਗੇ। ਜਿਹੜੇ ਕਮਰੇ 'ਚ ਚੋਰੀ ਹੋਈ ਆ, ਉਹਨੂੰ ਸਿਰਫ ਕੁੰਡੀ ਲੱਗੀ ਸੀਗੀ, ਉਹਨੂੰ ਲੋਕ ਨਹੀਂ ਲੱਗਿਆ ਸੀਗਾ। ਹਮੇਸ਼ਾ ਲੋਕ ਲਗਾ ਕੇ ਹੀ ਸੌਂਦੇ ਹਾਂ, ਪਰ ਹਜੇ ਛੋਟਾ ਬੇਬੀ ਹੈ ਘਰੇ, ਠੀਕ ਹੈ, ਉਹਦੀ ਤਬੀਅਤ ਠੀਕ ਨਹੀਂ ਸੀਗੀ, ਉਹਨੂੰ ਵਾਰ ਵਾਰ ਦੁੱਧ ਦੇਣਾ ਪੈਂਦਾ, ਇਸ ਕਰਕੇ ਅਸੀਂ ਨੇ ਲੋਕ ਨਹੀਂ ਲਗਾਇਆ ਸੀਗਾ।
ਸਰ, ਇੰਦਰਾ ਬਸਤੀ ਦੇ ਵਿੱਚ ਰਾਤ ਚੋਰੀ ਹੋਈ ਹੈ, ਕੀ ਮਸਲਾ ਹੈ?
ਸਾਡੇ ਕੋਲ ਕੰਪਲੇਂਟ ਆਈ ਹੈ ਜੀ ਵਿਨੀਤ ਸਨ of Krishan Chand ਵੱਲੋਂ, ਇੰਦਰਾ ਕਲੋਨੀ ਦੇ ਰਹਿਣ ਵਾਲੇ ਨੇ। ਇਹ ਕਹਿ ਰਹੇ ਕਿ ਅਸੀਂ ਘਰ 'ਚ ਸੌ ਰਹੇ ਸੀ ਤੇ ਤਕਰੀਬਨ ਬਾਰਾਂ ਤੋਂ ਤਿੰਨ ਵਜੇ ਦੇ ਵਿਚਕਾਰ ਕੋਈ ਅਣ ਅਣਪਛਾਤਾ ਵਿਅਕਤੀ ਇਹਨਾਂ ਦੇ ਘਰੋਂ ਅ, ਚੋਰੀ ਕਰਕੇ ਚਲਾ ਗਿਆ ਤੇ ਉਸ ਸੰਬੰਧ 'ਚ ਸਾਡੀ ਪੜਤਾਲ ਚੱਲ ਰਹੀ, ਜੋ ਬਣਦੀ ਕਾਰਵਾਈ ਕੀਤੀ ਜਾਏਗੀ।